ਹਾਂਜੀ, ਬਹੁਤ ਹੀ ਸਤਿਕਾਰਯੋਗ ਸਿੱਖਿਆ ਪ੍ਰੋਵਾਈਡਰ ਅਧਿਆਪਕ ਸਾਥੀਓ, ਸਤਿ ਸ਼੍ਰੀ ਅਕਾਲ ਜੀ। ਸਾਥੀਓ, ਬਹੁਤ ਸਾਰੀਆਂ ਕਈ ਵਾਰੀ ਗੱਲਾਂ ਇਦਾਂ ਦੀਆਂ ਆ ਜਾਂਦੀਆਂ ਜਿਹਦੇ ਵਿੱਚ ਸਾਨੂੰ ਮਜਬੂਰੀ ਦੇ ਵਿੱਚ ਉਸ ਚੀਜ਼ ਨੂੰ ਮਤਲਬ ਕਲੀਅਰ ਕਰਨਾ ਪੈਂਦਾ। ਤੇ ਵੈਸੇ ਤਾਂ ਜਿਹੜੀ ਸਾਡੀ ਮੀਟਿੰਗ ਹੋਈ ਸੀ, ਉਹਦੇ ਵਾਸਤੇ ਡਿਟੇਲ ਵਿੱਚ ਮੈਸੇਜ ਮੈਂ ਪਾ ਦਿੱਤਾ ਸੀਗਾ, ਬਟ ਕੁਝ ਸ਼ਰਾਰਤੀ ਅਨਸਰ ਲਾ ਲਓ ਜਾਂ ਕੁਝ, ਪਹਿਲੀ ਤਾਂ ਗੱਲ ਆ ਵੀ ਗੱਲ ਕਰਨਗੇ ਜੀ ਟੈਂਕੀ ਵਾਲੇ ਤੇ ਦੂਜੇ। ਦੇਖੋ ਜੀ, ਟੈਂਕੀ ਵਾਲੇ ਦਾ ਦੂਜਿਆਂ ਦਾ ਕੋਈ ਮਤਲਬ ਹੀ ਨਹੀਂ ਹੈਗਾ, ਅਸੀਂ ਸਾਰੇ ਇੱਕ ਹੈਗੇ ਆ। ਇਹਦੇ ਵਿੱਚ ਕੋਈ ਜਿਹੜੇ ਪਾੜ ਪਾਉਣ ਵਾਲੇ ਲੋਕ ਆ, ਪਹਿਲਾਂ ਸੋਚਣਾ ਤਾਂ ਉਹਨਾਂ ਨੂੰ ਬਣਦਾ ਕਿ ਅਸੀਂ ਵੱਖਰੇ ਵੱਖਰੇ ਕਿਉਂ ਕਰ ਰਹੇ ਆ ਸਾਰੇ ਕੇਡਰ ਨੂੰ। ਜੋ ਪਿਛਲੇ ਸਮੇਂ ਵਿੱਚ ਜੋ ਕੁਝ ਹੋਇਆ, ਅਸੀਂ ਇੱਕ ਸੰਘਰਸ਼ ਲੜਿਆ, ਤਾਂ ਕੀ ਜਿਹੜੇ ਪਹਿਲਾਂ ਸੰਘਰਸ਼ ਹੋਏ ਆ ਉਹਨਾਂ ਦੇ ਨਾਮ ਅਸੀਂ ਉਹਨਾਂ ਦੇ ਮੁਤਾਬਕ ਰੱਖ ਦਈਏ ਵੀ ਜੇ ਉਹਦੇ ਵਿੱਚ ਕੋਈ ਗਿਆ ਨਹੀਂ ਤੇ ਉਹ ਦੂਜਾ ਬੰਦਾ ਉੱਧਰ ਹੋ ਗਿਆ ਹੈ? ਕੋਈ ਮਤਲਬ ਇਹ ਨਾ ਬੜੀਆਂ ਛੋਟੇ ਲੈਵਲ ਦੀਆਂ ਗੱਲਾਂ ਨੇ। ਸੋ ਪਹਿਲਾਂ ਤਾਂ ਮੈਂ ਆਮ ਕੇਡਰ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਅਸੀਂ ਸਾਰੇ ਇੱਕ ਆ। ਇਦਾਂ ਦੀ ਗੱਲ ਜਿਹੜਾ ਬੰਦਾ ਫੈਲਾਉਣ ਦੀ ਕੋਸ਼ਿਸ਼ ਕਰਦਾ ਹੈ, ਉਹਦੇ ਮਗਰ ਜਾਣ ਦੀ ਲੋੜ ਨਹੀਂ ਹੈਗੀ। ਉਹ ਥੋੜੀ ਛੋਟੀ ਮਾਨਸਿਕਤਾ ਦੇ ਜਿਹੜੇ ਹੈਗੇ ਨੇ ਬੰਦੇ। ਚਲੋ, ਜ਼ਿਆਦਾ ਮੈਂ ਨਾ ਤਾਂ ਕਿਸੇ ਨੂੰ ਪੁਆਇੰਟ ਆਊਟ ਕਰਦਾ ਹੁੰਦਾ, ਨਾ ਮੇਰੀ ਆਦਤ ਹੈ। ਸਾਥੀਓ, ਇੱਕ ਨਾ ਗੱਲ, ਦੋ ਤਿੰਨ ਫੋਨ ਮੈਨੂੰ ਵੀ ਆ ਗਏ, ਹੋਰ ਸਾਥੀਆਂ ਨੂੰ ਵੀ ਆ ਗਏ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਵੀ ਇਦਾਂ ਫੋਨਸ ਆਏ ਆ। ਮਤਲਬ ਇੱਕ ਭਰਮ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜੇ ਟੈਂਕੀ ਵਾਲੇ ਆ, ਉਹ ਇਹ ਗੱਲ ਕਹਿ ਕੇ ਆਏ ਡੀਪੀਆਈ ਮੈਡਮ ਨੂੰ ਵੀ ਸਾਨੂੰ ਬਦਲੀਆਂ ਦੀ ਲੋੜ ਨਹੀਂ, ਜਾਂ ਉਹਨਾਂ ਨੂੰ ਡੀਪੀਆਈ ਨੇ ਪੂਰਾ ਰਿਸਪੌਂਸ ਨਹੀਂ ਦਿੱਤਾ। ਦੇਖੋ, ਮੈਂ ਜਿਹੜੀ ਪਿਛਲੀ ਵੀਡੀਓ ਪਾਈ ਸੀ, ਉਹਦੇ ਵਿੱਚ ਸਭ ਕੁਝ ਸਪਸ਼ਟ ਦੱਸਤਾ ਸੀ ਜੋ ਜੋ ਗੱਲਾਂ ਹੋਈਆਂ, ਕਿਉਂਕਿ ਝੂਠ ਬੋਲਣਾ ਸਾਡੀ ਆਦਤ ਹੈ ਨਹੀਂ, ਫਿਤਰਤ ਦੇ ਵਿੱਚ ਹੈ ਨਹੀਂਗਾ, ਨਾ ਹੀ ਹੋਊਗਾ। ਸੋ ਜੋ ਵੀ ਸਪਸ਼ਟ ਸਾਡੇ ਨਾਲ ਗੱਲਬਾਤ ਹੋਈ ਸੀ, ਸਾਰਿਆਂ ਨੂੰ ਕਲੀਅਰ ਕਰ ਦਿੱਤਾ ਗਿਆ ਸੀ। ਪਰ ਅੱਜ ਇੱਕ ਹੋਰ ਭਰਮ ਭੁਲੇਖਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਜਿਹੜੇ ਟੈਂਕੀ ਵਾਲੇ ਆ, ਉਹ ਚਾਹੁੰਦੇ ਆ ਵੀ ਅਸੀਂ ਬਦਲੀਆਂ ਨਾ ਹੋਣ। ਦੇਖੋ, ਇਹ ਕਿੱਡੀ ਵੱਡੀ ਬੇਵਕੂਫੀ ਤੇ ਮਤਲਬ ਇੱਕ ਹੈਰਾਨੀ ਦੀ ਗੱਲ ਆ ਮੇਰੇ ਵਾਸਤੇ। ਇੱਕ ਛੋਟੀ ਜਿਹੀ ਇੱਕ ਮਤਲਬ ਘਟੀਆ ਜਿਹੀ ਇੱਕ ਮੈਂ ਕਹਿ ਸਕਦਾ ਚੀਪ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਆ ਜਿਹਨੇ ਵੀ ਕੀਤੀ ਆ। ਚਲੋ, ਆਪਾਂ ਉਸ ਗੱਲ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਪਰ ਮੈਂ ਇੱਕ ਬੇਨਤੀ ਕਰਦਾ, ਅਸੀਂ ਆਪਦੇ ਕੇਡਰ ਨੂੰ ਕਦੇ ਵੀ ਨਹੀਂ ਚਾਹਾਂਗੇ ਕਿ ਕੇਡਰ ਨੂੰ ਕੋਈ ਪ੍ਰੋਬਲਮ ਆਵੇ। ਜੇ ਕੋਈ ਬਦਲੀ, ਅਸੀਂ ਕਿਹਾ ਹੀ ਨਹੀਂ ਸੀ ਕਿ ਬਦਲੀ ਨਾ ਭਰੋ, ਬਦਲੀ ਭਰੋ। ਅੱਜ ਪੋਰਟਲ ਖੁੱਲ੍ਹ ਗਿਆ, ਜਾਂ ਜਿਨ੍ਹਾਂ ਦੇ ਅਜੇ ਐਕਟਿਵ ਨਹੀਂ ਹੋਏ ਹੋ ਜਾਣਗੇ, ਕਿਉਂਕਿ ਨੈਟਵਰਕ ਇਸ਼ੂ ਵੀ ਆ ਜਾਂਦਾ, ਸਾਰੇ ਲੋਕ ਇਕੱਠੇ ਹੀ ਉਹਨੂੰ ਚਲਾਉਣ ਲੱਗ ਜਾਂਦੇ ਆ। ਬਦਲੀ ਸਾਰੇ ਭਰਨ ਦੀ ਕੋਸ਼ਿਸ਼ ਕਰੋ। ਸਾਡੇ ਨਾਲ ਗੱਲ ਇਹ ਹੋਈ ਸੀ ਅਧਿਕਾਰੀਆਂ ਦੀ ਕਿ ਜਿਹੜੀ ਤੁਹਾਡੀ ਬਦਲੀ ਆ, ਉਹ ਤੁਹਾਡੇ ਜਿਹੜੇ 2 ਸਾਲ ਅਜੇ ਪੂਰੇ ਨਹੀਂ ਹੋਏ, ਉਸ ਚੀਜ਼ ਨੂੰ ਆਧਾਰ ਬਣਾਇਆ ਜਾ ਰਿਹਾ ਸੀ। ਤੁਹਾਡੇ ਜਿਹੜੇ 2 ਸਾਲ ਪੂਰੇ ਨਹੀਂ, ਹੋ ਸਕਦਾ ਉਸ ਕਾਰਨ ਕਰਕੇ ਉਹ ਵਿਚਾਰੀਆਂ ਨਾ ਜਾਣ। ਅਸੀਂ ਇਹ ਨਹੀਂ ਕਿਹਾ ਕਿ ਤੁਸੀਂ ਬਦਲੀ ਭਰਨੀ ਨਹੀਂ, ਆਪਣੀ ਬਦਲੀ ਹੋਣੀਆਂ ਹੀ ਨਹੀਂ। ਮਤਲਬ ਜੋ ਉੱਥੇ ਸਾਨੂੰ ਕਲੀਅਰ ਆਇਆ ਸੀ ਕਿ ਤੁਹਾਡੀ ਹੋ ਸਕਦਾ ਕਿ ਉਹ ਬਦਲੀ ਨੂੰ ਵਿਚਾਰਿਆ ਨਾ ਜਾਵੇ। ਸੋ ਇਦਾਂ ਦੀ ਕੋਈ ਗੱਲ ਨਹੀਂ ਵੀ ਆਪਾਂ ਬਦਲੀ ਭਰਨੀ ਨਹੀਂ ਹੈਗੀ ਜਾਂ 100% ਸ਼ੋਰ ਆ ਕਿ ਉਹ ਬਦਲੀ ਹੋਣੀ ਨਹੀਂ ਹੈਗੀ। ਸੋ ਸਾਥੀਓ, ਸਾਡੇ ਵੱਲੋਂ ਇਦਾਂ ਦਾ ਕੋਈ ਵੀ ਬਿਆਨ ਨਹੀਂ ਦਿੱਤਾ ਗਿਆ। ਸੋ ਕਲੀਅਰ ਕਰਨ ਵਾਸਤੇ ਮੈਂ ਵੀਡੀਓ ਬਣਾਉਣੀ ਪਈ ਮੈਨੂੰ ਐਮਰਜੈਂਸੀ, ਕਿਉਂਕਿ ਇਹ ਗੱਲਾਂ ਨਾ ਨਿੱਕੀਆਂ ਨਿੱਕੀਆਂ ਜਿਹੜੀਆਂ ਉਹ ਬੜੇ ਵੱਡੇ ਰੂਪ ਵਿੱਚ ਫਿਰ ਚਲੀਆਂ ਜਾਂਦੀਆਂ, ਗਲਤਫਹਿਮੀਆਂ।
ਬਾਕੀ ਸਾਡੇ ਜਿਹੜੇ ਕੇਡਰ ਸਾਡੇ ਤੇ ਜਿਹੜੇ ਵਿਸ਼ਵਾਸ ਕਰਦੇ ਆ, ਸਾਨੂੰ ਭਰੋਸਾ ਉਹਨਾਂ ਤੇ ਕਿ ਉਹ ਲੋਕ ਸਾਡੇ ਤੇ 100% ਸ਼ੋਰ ਜਿਹੜੇ ਵਿਸ਼ਵਾਸ ਕਰਦੇ ਆ, ਕਿਉਂਕਿ ਅਸੀਂ ਉੱਦਾਂ ਦੇ ਇਨਸਾਨ ਨਹੀਂ ਹੈਗੇ ਕਿ ਅੰਦਰ ਕੁਝ ਹੋਰ ਹੋਵੇ ਤੇ ਬਾਹਰ ਕੁਝ ਹੋਰ ਦੱਸ ਦਈਏ। ਜੋ ਗੱਲਾਂ ਬਾਤਾਂ ਹੋਈਆਂ ਸੀਗੀਆਂ, ਕਲੀਅਰ ਦੱਸੀਆਂ ਸੀ। ਤੇ ਨੈਕਸਟ ਆਲਵੇਜ਼ ਸਾਡੇ ਮਨ ਦੇ ਵਿੱਚ ਇਹੀ ਰਹੂਗਾ ਕਿ ਜੋ ਕੁਝ ਅੰਦਰ ਹੁੰਦਾ ਉਹ ਨੈਗੇਟਿਵ ਹੈ, ਪੋਜ਼ਿਟਿਵ ਹੈ, ਉਹ ਬਾਅਦ ਦੀ ਗੱਲ ਹੈ, ਪਰ ਤੁਹਾਡੇ ਸਾਹਮਣੇ ਉਹ ਸਾਰਾ ਕੁਝ ਐਜ਼ it is ਰੱਖਿਆ ਜਾਵੇ, ਹਮੇਸ਼ਾ ਇਦਾਂ ਹੀ ਕਰਦੇ ਰਵਾਂਗੇ। ਸੋ ਸਾਥੀਓ, ਇਹੋ ਜਿਹੇ ਜਿਹੜੀਆਂ ਗੁੰਮਰਾਹਕੁਨ ਪ੍ਰਚਾਰ ਹੁੰਦਾ, ਉਹਦੇ ਮਗਰ ਲੱਗਣ ਦੀ ਲੋੜ ਨਹੀਂ ਹੈਗੀ। ਸੋ ਜਿਹੜੇ ਜਿਹੜੇ ਵੀ ਸਾਥੀ ਚਾਹਵਾਨ ਹੈਗੇ, ਆਪਣੀ ਬਦਲੀ ਭਰੋ। ਸਾਡੀ ਕੋਸ਼ਿਸ਼ ਰਹੂਗੀ, ਅਸੀਂ ਮੀਟਿੰਗ ਫੇਰ ਕਰਨੀ ਹੈ ਵੀ ਉਹਦੇ ਵਿੱਚ ਅਸੀਂ ਫਿਰ ਇਹ ਗੱਲ ਕਹੀਏ ਕਿ ਭਾਈ ਸਾਡੀਆਂ ਜਿਹੜੀਆਂ ਬਦਲੀਆਂ, ਸਾਨੂੰ ਮੌਕਾ ਦਿੱਤਾ ਜਾਵੇ, ਸਾਡੀਆਂ ਬਦਲੀਆਂ ਨੂੰ ਵਿਚਾਰਿਆ ਜਾਵੇ। ਸਾਡੇ ਵੀ ਕਈ ਸਾਥੀ ਆ ਜਿਨ੍ਹਾਂ ਨੂੰ ਬਹੁਤ ਲੋੜ ਆ ਬਦਲੀਆਂ ਕਰਾਉਣ ਦੀ। ਸੋ ਸਾਰੇ ਸਾਥੀ ਆਪਦੀ ਆਪਦੀ ਬਦਲੀ ਭਰੋ। ਉਸ ਤੇ ਸਾਡੇ ਵੱਲੋਂ ਪੂਰਾ ਮਤਲਬ ਕੋਸ਼ਿਸ਼ ਰਹੂਗੀ ਕਿ ਸਾਡੀਆਂ ਜਿਹੜੀਆਂ ਬਦਲੀਆਂ ਹੋਣ। ਪਰ ਅਸੀਂ ਇਦਾਂ ਬਿਲਕੁਲ ਵੀ ਨਹੀਂ ਕਿਹਾ ਕਿ ਬਦਲੀ ਅਸੀਂ ਭਰਨੀ ਨਹੀਂ ਜਾਂ ਸਾਨੂੰ ਲੋੜ ਨਹੀਂ ਹੈਗੀ, ਲੋੜ ਹੁੰਦੀ ਹੈ। ਸੋ ਸਾਥੀਓ, ਇਸ ਭਰਮ ਭੁਲੇਖੇ ਦੇ ਵਿੱਚੋਂ ਨਿਕਲ ਜਾਣਾ, ਕਿਸੇ ਨੇ ਕੋਈ ਨੈਗੇਟਿਵਿਟੀ ਦੇ ਮਗਰ ਨਹੀਂ ਜਾਣਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਇਨਫੋਰਮੇਸ਼ਨਸ ਤੁਹਾਨੂੰ ਸਾਂਝੀਆਂ ਕੀਤੀਆਂ ਜਾਣ ਦੀ ਲੋੜ ਪਊਗੀ, ਕਿਉਂਕਿ ਮੈਂ ਵੀਡੀਓ ਪਾਉਣਾ ਤਾਂ ਕਈਆਂ ਦੇ ਮੈਨੂੰ ਮੈਸੇਜ ਆਏ ਵੀ ਤੁਸੀਂ ਕਿੰਨੇ ਮਹੀਨੇ ਵੀਡੀਓ ਨਹੀਂ ਪਾਈ, ਤੁਸੀਂ ਚੁੱਪ ਹੋ ਜਾਂਦੇ ਹੋ। ਸਾਥੀਓ, ਗੱਲ ਚੁੱਪ ਹੋਣ ਦੀ ਨਹੀਂ ਹੈਗੀ। ਮੇਰਾ ਮਕਸਦ ਇਹ ਹੁੰਦਾ ਕਿ ਜੇ ਕੋਈ ਜਾਣਕਾਰੀ ਜ਼ਰੂਰੀ ਹੈਗੀ ਆ ਤਾਂ ਉਹਦੇ ਤੇ ਵੀਡੀਓ ਬਣਾਈ ਜਾਵੇ, ਜੇ ਜ਼ਰੂਰੀ ਨਹੀਂ ਹੈਗੀ ਤਾਂ ਫਿਰ ਬਿਨਾਂ ਵਜ੍ਹਾ ਤੋਂ ਐਵੇਂ ਮਤਲਬ ਗੱਲਾਂ ਬਾਤਾਂ ਇੱਧਰ ਉੱਧਰ ਦੀਆਂ ਕਰਕੇ ਕੋਈ ਫਾਇਦਾ ਨਹੀਂ। ਸੋ ਜਦੋਂ ਕੋਈ ਜ਼ਰੂਰੀ ਜਾਣਕਾਰੀ ਹੁੰਦੀ, ਉਦੋਂ ਅਸੀਂ ਵੀਡੀਓ ਜ਼ਰੂਰ ਬਣਾਉਂਦੇ ਆ, ਜ਼ਰੂਰ ਪਾਉਂਦੇ ਆ। ਸੋ ਸਾਥੀਓ, ਜਿਨ੍ਹਾਂ ਨੇ ਵੀ ਬਦਲੀ ਭਰਨੀ, ਆਪਣੀ ਬਦਲੀ ਭਰੋ। ਸਾਡੀ ਕੋਸ਼ਿਸ਼ ਜਾਰੀ ਹੈ, ਦੁਬਾਰਾ ਤੋਂ ਮੀਟਿੰਗ ਕਰਾਂਗੇ, ਉਹਦੇ ਵਿੱਚ ਇਹ ਗੱਲ ਰੱਖਾਂਗੇ ਕਿ ਸਾਡੀਆਂ ਜਿਹੜੀਆਂ ਬਦਲੀਆਂ ਹੈ, ਉਹਨਾਂ ਨੂੰ ਵੀ ਮਤਲਬ ਗਿਣਿਆ ਜਾਵੇ ਤੇ ਸਾਡੇ ਜਿਹੜੇ ਸਾਥੀਆਂ ਨੂੰ ਲੋੜ ਆ, ਉਹਨਾਂ ਦੀ ਬਦਲੀ ਜ਼ਰੂਰ ਕੀਤੀ ਜਾਵੇ। ਸੋ ਇੰਨੀ ਕੁ ਇਨਫੋਰਮੇਸ਼ਨ ਲਈ ਵੀਡੀਓ ਬਣਾਈ ਸੀ। ਬਹੁਤ ਬਹੁਤ ਧੰਨਵਾਦ।